तेरे को बोला मैं तो बस।
कितना बोला?
मैं तो लेन देन बोले तीस हजार में जोड़ी का बस।
ਨਹੀਂ, ਜ਼ਿਆਦਾ ਤੀਹ ਹਜ਼ਾਰ ਰੁਪਇਆ, ਜ਼ਿਆਦਾ ਤੀਹ ਹਜ਼ਾਰ ਰੁਪਇਆ, ਜ਼ਿਆਦਾ ਜ਼ਿਆਦਾ।
देने वाली बात है। पटिया देख ले किसी।
ਤੂੰ ਠੀਕ ਢੰਗ ਨਾਲ ਗੱਲ ਕਰ, ਹਰ ਵਾਰ ਤੇਰਾ ਪੱਕਾ ਗਾਹਕ ਆ ਯਾਰ ਹਰ ਵਾਰੀ।
बोल बोल। ਪੱਕਾ ਗਾ ਕੇ ਪੱਕੇ ਗਾ ਗਾ ਤੇਰੇ ਪੱਠਾ ਲੈਂਦੇ ਆ।
ਹਾਂ, ਫਿਰ ਉਸ ਹਿਸਾਬ ਨਾਲ ਰੁਪਏ ਮੰਗਣਾ।
ਤੂੰ ਪੁੱਛ ਇਹਨੂੰ ਕੀ ਕਹਿੰਦਾ, ਬੋਲ।
ਪਹਿਲਾਂ ਤੂੰ ਹੀ ਬੋਲ ਵੀ ਆਪਣੇ ਹਿਸਾਬ ਨਾਲ।
बोला था ना पहले।
ਕਿੰਨਾ?
ਹੈਂ?
कितना बोला? बता दे यार, पता नहीं।
ਸੋਲਾਂ ਹਜ਼ਾਰ ਬੋਲਿਆ ਤੂੰ।
एक काम हो गया यार।
ਸੋਲਾਂ ਬੋਲਿਆ,
थोड़ा हजार।
हाँ, दे देंगे।
ਸੋਲਾਂ ਦਾ ਥੋੜਾ ਹੈ।
ठीक है यार।
ਉਹ ਤੀਹ ਤੇਰਾ ਜ਼ਿਆਦਾ ਭਾਈ,
तो यार पंद्रह पंद्रह क्या क्या
नहीं है पंद्रह पंद्रह तो सोलह आठ आठ हजार की पट्टी मिल रही है।
ਸਤਾਰਾਂ ਹੀ ਦੇ।
तो नहीं पढ़ना है।
ਕਿੰਨੇ ਬਣੂ ਬੋਲ?
ਕਹਿ ਲੱਗਿਆ ਨਾ ਤੇ ਨਹੀਂ।
ਉਹ ਫਿਰ ਕਿੰਨੇ ਹੁੰਦੇ ਜੋ- ਜੋੜੀ?
ਓਏ ਜੀ ਗੱਲਾਂ ਦਾ ਕੀ ਫਾਇਦਾ ਯਾਰ ਬਾਈ ਤਾਂ।
ਉਹ ਜੋੜੀ ਹੁੰਦੀ ਕਿੰਨੇ ਦੀ ਹੈ?
ਥੋੜੀ ਅਠਾਈ ਹਜ਼ਾਰ ਦੀ ਲੈ ਜਾ ਯਾਰ।
ਚੌਦਾਂ ਚੌਦਾਂ ਹਜ਼ਾਰ ਦੀ ਭਾਦੀ ਹੈ ਯਾਰ ਮੈਂ।
इनको देना नहीं है।
ਉਹ ਦੇਣੇ ਆ ਦੇਣੇ ਆ।
ਦੱਸੋ ਮੈਨੂੰ, ਚੌਦਾਂ ਦੀ ਭਾਦੀ ਹੈ?
ਕਿੰਨੇ ਦੀਆਂ ਫਿਰ?
ਕਿੰਨੇ ਦੀਆਂ ਪੱਟਾਂ ਤੇਰੇ ਦੇਂਗੇ?
अठारह सोलह के है तो ਅੱਠ ਹਜ਼ਾਰ ਦੀ ਹੈਗੀ, ਥੋੜਾ ਜਿਹਾ।
ਅੱਠ ਅੱਠ ਤੋਂ ਵੱਧ ਲਾਤਾ, ਸਾਢੇ ਅੱਠ ਲਾਤਾ, ਸਤਾਰਾਂ ਹਜ਼ਾਰ ਰੁਪਇਆ ਲਾਤਾ ਜੋੜੀ ਦਾ।
ਇੱਥੇ ਦਾ ਨਾ गाँवों में ना तेरे से ज्यादा बात नहीं पट्टी लेती है।
ਹਾਂ। ਵੀਰੇ, ਪੱਠਾਂ ਥੋੜੀਆਂ ਕਮਜ਼ੋਰ ਆ, ਹਲਕੀਆਂ,
ये तो
ਹਲਕੀਆਂ ਰਹਿਣ ਦਿਓ, ਵਜਣ ਵਾਲੀ ਲੈ ਜਾਓ, ਲੈ ਜਾਇਜ਼ ਮੁੱਲ ਦਾ।
ਉਹਨਾਂ ਵਜਨ ਹੈ ਨਹੀਂਗਾ। ਜੋੜੀ ਕਿਵੇਂ ਪਾਉਣਾ?
ਉਹ ਜੋੜੀਆਂ ਪਊਗੀ।
ਕਿਵੇਂ ਪਾਉਣਾ ਫਿਰ? ਵੇਚ ਦਾ ਹਿਸਾਬ ਹੋਊਗਾ ਪਹਿਲਾਂ ਤੂੰ ਦੱਸ।
ਲੈ ਲਈ ਬੇਸਾ ਸਾਹਿਬ, ਫਿਰ ਜੋੜੀਆਂ ਪਊਗੀ।
ਹਾਂ, ਦੱਸ ਕਾਹ ਫਿਰ?
ਸਤਾਈ ਹਜ਼ਾਰ ਦੀਆਂ ਲੈ ਜਾਓ ਬਸ।
ਹੈ, ਸਾਢੇ ਤੇਰਾਂ ਤੇਰਾ।
ਮੈਂ ਕਹਾ ਬਈ
नहीं देगा ये, नहीं देगा।
ਨਹੀਂ ਦੇ ਨਹੀਂ ਪਾਉਣੀ।
ਨੌ ਦਿਨ ਅਠਾਰਾਂ ਹਜ਼ਾਰ ਦੇ ਪਾ। ਹੋਰ ਹੈਂ?
ਅਠਾਰਾਂ ਹਜ਼ਾਰ ਦੀ, ਨੌ ਨੌ ਹਜ਼ਾਰ ਦੀ ਪੱਠਾ ਕੌਣ ਦੇ?
ਹੁਣ ਯਾਰ ਤੂੰ ਆਪ ਵੀ ਹਿਸਾਬ ਕਿਤਾਬ ਲਾ ਲਾ ਮਾੜਾ ਮੋਟਾ।
ਲਾਓ ਪਵਾ ਦੇ।
ਪੈ ਭਾਅ ਨਾਲ ਸਾਰੀਆਂ ਪੈ- ਭਾਅ ਨਾਲ ਸਾਰੀਆਂ ਪੈ ਜਾਣਗੀਆਂ।
ਛੱਬੀ ਦੀਆਂ ਲੈ ਜਾਣਾ, ਛੱਬੀ ਦੀਆਂ।
यार जितनी भी सत्यनारायण
हाजी बताओ, तेरे कान भी छोटे हैं, लोग को चार दांत है, चौके।
ਕੀ ਗੱਲ ਹੈ?
ली है उसने यहाँ से ली है,
ਕਿੰਨੇ ਦੀ ਕਹਿ ਤੂੰ?
यहाँ से नहीं, यहाँ पे खड़े थे आप
यहाँ से।
ਕਿੰਨੇ ਦੀ ਕਹਿ?
उसके पास से।
ਕਿੰਨੇ ਦੀ ਕਹਿ
फिर सोलह किलो लेगा।
सोलह के वैसे यार
ਦੋ ਦੰਦ ਹੈ, ਚਾਰ ਦਾ ਚੌਕੀ ਹੈ, ਚੌਕੀ ਹੈ।
चार दंत है, पट पड़ी है।
चार दांत है, कान में नहीं है ना, कान में छोटे हैं।
चल कुछ भी है यार, तो खोटी है खरी है तेरे सामने।
ਬਾਰਾਂ ਹਜ਼ਾਰ ਰੁਪਏ ਦਾ ਯਾਰ।
ਕੋਈ ਗੱਲ ਨਹੀਂ।
ਐਂ ਕਰਦਾ, ਗੁੱਸਾ ਕਾਹਤੋਂ ਕਰਦਾ?
ਉਹ ਨਹੀਂ, ਫਿਰ ਤੈਨੂੰ ਪਤਾ ਤੇਰਾ ਜਿੰਨੇ ਦਾ ਧਨ ਹੈ, ਪੱਕੇ ਬੰਦੇ ਆ ਯਾਰ, ਜਿੰਨੇ ਦਾ ਧਨ ਪਾ ਕੇ ਉਹ ਵੀ ਪੱਠ ਭਰਾ ਕੋਲ ਹੀ ਆ, ਉਹ ਵੀ ਵੇਖ ਪੱਠ ਕੈਸੀ
ਫਿਰ ਖੜ ਕੇ ਗੱਲ ਦਲੀਲ ਨਾਲ ਗੱਲ ਕਰ ਲੈ ਯਾਰ। ਫਿਰ ਪੱਕਾ ਹੀ ਬੰਦਾ, ਪੱਕਾ ਹੀ ਤੂੰ ਆ, ਕੱਚਾ ਥੋੜਾ। ਉਹ ਵੀ ਕਰ ਦਿਆਂਗੇ, ਉਹ ਵੀ ਕਰ ਦਿਆਂਗੇ ਯਾਰ, ਦੱਸ।
वो कितने दांत की हो?
ਉਹ ਦੋ ਸੌ ਚਾਰ ਹੀ ਹੋ ਕਰਨੀ ਹੈ।
ਹਾਂ, ਦੱਸੀ ਕਰ ਕਿਵੇਂ ਆ?
ये तो लग रहा है बच्चा।
ਉਹ ਦੱਸੇਗਾ ਵੀ ਇੰਨਾ ਮੈਥੋਂ ਮੇਰਾ ਸਿਰ ਦੁਖੀ ਨਾ, ਮੈਂ ਪੰਜ ਮੈਂ ਦਵਾਈ ਲੈ ਕੇ ਕੱਲ
ਤੇਰਾ ਤਾਂ ਹਰ ਮੰਡੀ ਸਿਰ ਦੁਖਦਾ, ਤੈਨੂੰ ਪਤਾ ਨੀ ਲੱਗ ਹੀ ਬਦਲਾ।
इसने ज्यादा कमा लिया
ਬੋਤਲ ਲੱਗੀ ਆ।
ਹੋਰ ਹਰ ਹਰ ਮੰਡੀ
भाई कमाता
नजीर भाई,
ਜੋਗਾ ਬੋਲਦਾ, ਮੈਨੂੰ
हूँ, कमाता
नहीं नजीर भाई
ਗਰਮੀ ਆ ਗਈ, ਮੈਂ
हूँ भाई, नहीं भाई
ने यहाँ
ਜਾਣਾ ਹੈ, ਮੈਂ ਫਲਾਣਾ ਹੈ, ਚੁੱਕਾ ਹੈ।
ਮੈਂ ਕਮ- ਉਹ ਇੰਨੀ ਗੱਲ ਹੈ ਨਹੀਂ
नजीर।
ਉਰੇ ਉਰੇ ਇੱਥੇ ਮੁੜ ਕੇ ਆ, ਉਹ ਮੁੜ ਕੇ ਆ।
ਯਾਰ, ਤੁਸੀਂ ਗੱਲ ਨਿਬੇੜਦੇ ਮੈਨੂੰ ਇੰਨਾ ਲੰਮਾ ਚੌੜਾ
ਉਹ ਗੱਲ ਹੀ ਪੈਸੇ
अरे पैर तो चप्पल तो पहन ले।
चप्पल पड़ी है। मैं इतना तू सत्येंद्र पक्का आदमी, तू बता इतने की मांग है, बस बात खत्म है यार।
ਛੱਤਾਂ ਨਾਲ ਨਹੀਂ, ਤੇਰਾਂ ਹਜ਼ਾਰ ਰੁਪਏ ਦੇ।
नहीं बेचना मैं।
ਤੇਰਾਂ ਦੇ ਭਾਅ ਨੂੰ ਦਿੰਦਾ ਸੱਤਿਆ।
मैं खरीदता है ना।
ਅਸੀਂ ਦੋ ਜਣਾ ਦੇ ਦਿੰਦੇ
ਦੇ ਇੰਨੇ ਤਾਂ ਆਪ ਨੂੰ ਵੀ ਹੈ ਨਹੀਂ ਕਿ ਜਿੰਨਾ ਤੁਸੀਂ ਗਵਾ ਦਿਓਗਾ।
ਆ, ਪੰਜ ਪੰਜ ਸੌ ਕਰੇ।
ਨਹੀਂ ਭਾਈ, ਆਪਣੇ ਕੋਲ ਹੈ ਨਹੀਂ।
ਤਾਂ ਮੰਨਦੇ ਹੀ ਨਹੀਂ।
कितने की तू डाल दो
कौन सी?
ਆਹਾ,
दोनों कितने को कितने की डलती है, कितने की डलती है?
एक ही दाम छब्बीस में रखना।
एक ही दाम। नहीं बिकेगी, नहीं बिकेगी
हाँ, फिर कितने की बैठेगी?
ਭੱਜਣ ਦੀ ਆਦਤ ਬਾਹਲੀ ਇੱਕ ਤਾਂ।
यार। सुन, चौदह की हो ली है, चौदह की ये ली है, दोनों चौदह चौदह के लिए हमारे पास पार्टी है ना, हमने ऐसे तो तू तो ये बात है नहीं।
ਹਾਂ, ਚਲੋ ਚਲੋ ਲੈ ਕੇ ਨਫਾ ਮੰਗਦਾ ਵੀ ਨਫਾ ਦਿਓ।
ਬੇਟੇ ਬੇਟੇ ਇਧਰ ਕੁੱਤੇ ਨੂੰ ਹੋ ਜੀ।
इतना के तो
ਲੈ ਵੀ ਚੌਦਾਂ ਦੀ ਇਹ ਆਈ ਹੈ ਮੇਰੀ, ਚੌਦਾਂ ਦੀ ਉਹ ਆਈ ਹੈ, ਨਫੇ ਨਾ ਦਊਗਾ।
हम नारायण
ਬੋਲ ਬੋਲ ਬੋਲ,
देना कितने का फाइनल? एकदम बताओ, हाँ या ना।
ਫਾਈਨਲ ਬੋਲ ਦੇ, ਫਾਈਨਲ ਬੋਲ ਦੇ ਜੀ, ਫਾਈਨਲ।
दो हजार नफा तेरे से लेंगे, वो भी तेरा तेरा मुंह करके। तू क्या बोला ना जब पट्ठे नहीं थे जब करके बस अट्ठाईस के लिए तीस की पकड़नी पट्ठे ले जा पकड़ के, नहीं तेरी खुशी राजी खुशी है।
ਦੋਨਾਂ ਦੋਨਾਂ ਦੋ ਹਜ਼ਾਰ।
एक कितने की होगी फाइनल?
हाँ ना ये तेरे लिए कि नहीं होती नारायण चौदह की नहीं तो कैसे देनी यार?
साढ़े तेरह की दे दो।
ਚਲ ਚੌਦਾਂ ਹੀ ਦੇ ਦੇ।
और नहीं मैं चौदह नहीं, कान छोटा कोई बात नहीं, पड़ी है तो पड़ी रहने दे, नहीं देनी।
ਹੋਰ ਉਹ ਚੌਦਾਂ ਹੀ ਹੋਣਗੇ ਫਿਰ। ਚੱਲ ਭਾਈ।
ਉਹ ਕਿੰਨੇ ਦੇ ਅੱਗੇ ਕਾਲੀ ਪੱਟ? ਉਹ ਭਾਈ ਕਾਲੀ ਪੱਟ ਤੇ ਕਿੰਨੇ ਲੱਗੇ?
ਹਾਂਜੀ
ਜੋੜੀ ਲੈ ਲੈ ਮੁੱਕੀ ਹੋਈ।
ਸਿੰਗਲ।
ਉਰੇ ਆ ਜਾ ਫੇਰ ਕਰਾਂ।
ਯਾਰ, ਖੁੱਲ ਕੇ ਸਹੀ ਰੁਪਈਆ ਦੱਸ ਦੇ ਤਾਂ ਤਾਂ ਸਹੀ ਸੌਦਾ ਹੋ ਜੂਗਾ।
ਤੂੰ ਹੀ ਦੱਸ ਯਾਰ, ਬੋਲ। ਬੋਲ, ਇੱਕ ਹੀ ਬੋਲ, ਬੋਲ।
ਹੈ
ਬੋਲ, ਇੱਕ ਹੀ ਇੱਕ ਹੀ ਬੋਲਣਾ ਬਸ, ਦੂਜੀ ਬਾਤ ਨਾ ਬੋਲ।
ਰੁਪਈਆ ਤੇਰਾਂ ਹਜ਼ਾਰ ਬੋਲ।
ਨਹੀਂ ਨਹੀਂ।
ਫਿਰ ਹੋਰ
बारह हजार का तेरह कर दो।
ਸਾਢੇ ਸਤਾਰਾਂ ਹਜ਼ਾਰ ਦੀ ਲੈ ਜਾ।
ਹੈ ਇਹਨਾਂ ਦਾ ਮਾਲ ਫਿਰ ਐ ਯਾਰ, ਐ ਕੋ ਕਰਦੇ ਹੁੰਦੇ ਆ।
ਤੇ ਹੈ ਜਦੋਂ ਪੱਟ ਕੀ ਮਾੜੀ ਹੈ, ਪੱਟ ਦੇਖ ਤਾਂ ਸਹੀ ਮੈਂ।
ਸਤਾਰਾਂ ਹਜ਼ਾਰ ਦੀ, ਹਾਂ ਥੱਲੇ ਤਾਰ ਕੇ ਹਾਂ, ਸਤਾਰਾਂ ਹਜ਼ਾਰ ਦੀ ਬੱਕਰੀ ਬੱਕਰੀ ਮਿਲ ਜਾਂਦੀ ਵਧੀਆ।
ਨੀਚੇ ਤਾਰ ਇਸਕੋ ਬੇਟਾ।
ਹੈ।
ਸਤਾਰਾਂ ਹਜ਼ਾਰ ਦੀ ਬੱਕਰੀ ਮਿਲ ਜਾਂਦੀ ਸੂਈ ਹੋਈ। ਦਿਖਾ ਰਿਹਾ ਇੱਕ ਦੋ ਦੰਦ ਉਧਰ ਦਿਖਾ ਕੈਮਰਾ ਨਹੀਂ, ਦੋ ਦੰਦ ਦਿਖਾ ਦੇ, ਦੋ ਦੰਦ
ਹੈ ਦੰਦ, ਦੋ ਦੰਦ।
दोनों
ਦੰਦ ਪੱਟ ਕੇ ਵੇਖ ਲੈ ਬਾਈ।
ਦੋ ਹੀ ਯਾਰ ਪੱਟ ਲਈ।
ਦੇਖ ਲਈਏ, ਦੇਖ ਲਈਏ।
तो बता दिया तेरह हजार की।
ਦੇ ਦੇ।
ਦੇਖੀ ਦੰਦ ਦੇਖਾ ਹੈ।
और क्या तेरह की?
ਵੇਖ ਲੈ ਦੰਦ।
ਉਧਰ ਕਰ ਲੈ, ਦਿਖਾ, ਦਿਖਾਓ ਜੀ, ਦਿਖਾਓ। ਉਧਰ ਨੂੰ ਕਰ ਲਿਆ ਕਰੋ, ਖੋਮਾ ਉਧਰ ਕਰਿਆ ਕਰੋ ਖੋਮਾ।
ਜੇ ਲੈ ਜਾਣੀ ਹੈ ਕਿਦਾ ਬੋਲ ਤੂੰ, ਸਤਾਰਾਂ ਹਜ਼ਾਰ ਕੀ ਲੈ ਜਾਣੀ, ਲੈ ਜਾਣੀ ਬਸ ਦੇ।
ਉਹ ਯਾਰ ਤੂੰ ਤਾਂ ਪੰਦਰਾਂ ਵੀ ਕਹਿ ਦਿਆ ਪਹਿਲੇ
ਹਾਂ
ਕਿਹਨੇ ਕਹਿੰਦਾ?
ਤੂੰ।
सुबह
ਦਸ ਦਸ ਹੀ ਆਖਦਾ ਮੈਂ ਮੈਂ ਯਾਰ।
ਉਹ ਭਰਾਵਾ ਕੋਈ ਤਾਂ ਸੌਦਾ ਕਰ, ਮਾਲ ਮੁੱਲ ਦਾ ਕਰ ਯਾਰ, ਮਾਲ ਮੁੱਲ
ਕਿਉਂ ਯਾਰ, ਜੇ ਤੂੰ ਸੌਦਾ ਕਰਨਾ ਦਾ ਕਰ ਆ, ਤੜਕੇ ਦਾ ਕਿਚ ਤੜਕੇ ਦਾ
ਪਰ ਕਰੀ ਤੇ ਨਾ ਤੂੰ ਦੱਸ।
ਮਾਲ ਮੁੱਲ ਮਾਲ ਮਾਲ ਮੁੱਲ ਕਰ ਯਾਰ ਬਾਈ,
ਕਿਚਰ ਕਿਚਰ ਕਰੀ ਜਾਂਦਾ ਤੂੰ ਕੱਲਾ ਹੀ।
ਤੇ ਫਿਰ ਰਹਿਣ ਦੇ।
ਮਾਲ ਮੁੱਲ ਕਰ।
ਕੱਲੇ ਨਹੀਂ ਸੂਤ ਆਉਂਦਾ, ਕੱਲਾ ਹੀ ਨਹੀਂ ਸੂਤ।
ਚੱਲ ਜੇ ਚੀਜ਼ ਦਾ ਮੁੱਲ ਤੇ ਮੁਫਤ ਲੈ ਜਾ।
ਉਹ ਲੜਦੇ ਆ ਕੋ ਸੌਦਾ ਕਰਦੇ ਹੋਰ ਹੀ ਯਾਰ।
ਮੁਫਤ ਲੈ ਜਾ।
सुबह सुबह तेरह मुँह देखा साढ़े चौदह नहीं।
ਦੋਵੇਂ ਲੈ ਜਾ। ਚੱਲ ਇੱਕ ਬੱਕਰਾ ਲੈ ਜਾ।
ਉਰੇ ਫੜਾ ਓਏ।
ਇੱਕ ਇੱਕ ਸਾ- ਸਾਢੇ ਤੇਰਾਂ ਦੇਣੀ ਹੈ।
ਬੱਕਰਾ ਵੀ ਲੈ ਜਾ।
ਕਿੰਨੇ ਦੀ ਹੁੰਦੀ ਹੈ? ਕਿੰਨੇ ਦੀ ਹੁੰਦੀ ਹੈ ਬੋਲ?
ਚੱਲ ਜਾਣੀ ਹੈ ਸਾਢੇ ਸੋਲਾਂ ਦੀ ਲੈ ਚੱਲ ਜਾਣੀ ਤੇ ਬਸ ਸਾਢੇ
ਉਹ ਲਿਜਾਣ ਵਾਸਤੇ ਇਸ ਤਾਂ
ਤੂੰ ਕੀ ਕਹਤਾ ਯਾਰ?
ਸੋਲਾਂ ਦੀ ਹਾਂ ਨਾ ਨਾ ਆ ਗਈ ਬਸ।
ਕੀ ਕਹਤਾ?
ਅੱਠ ਸੌ ਹਜ਼ਾਰ ਕਿਲੋਮੀਟਰ ਤੋਂ ਚੱਲ ਕੇ ਆਇਆ ਬੰਦਾ, ਲਿਜਾਣ ਵਾਸਤੇ ਹੈ।
ਬਸ ਮੈਂ ਤੈਨੂੰ ਦੱਸਦਾ ਹਾਂ। ਹਾਂ ਨਾ ਗਈ।
ਕੀ ਕਹਤਾ ਇਕਬਾਲ ਤੂੰ?
ਸਾਢੇ ਤੇਰਾਂ ਕਹਿੰਦਾ
ਉਰੇ ਫੜਾ ਓ, ਦੇਣੀ ਹੈ ਤਾਂ ਉਰੇ ਫੜਾ।
ਕਹਿ
ਯਾਰ ਸਾਢੇ ਸੋਲਾਂ ਦੀ ਹਾਂ ਨਾ ਕਹਿਤੀ ਨੂੰ ਬਾਈ।
ਚੌਦਾਂ ਦੀ ਦਿੰਨਾ ਹੈ? ਜਾ ਤੇਰੀ ਮਰਜ਼ੀ।
ਚੌਦਾਂ ਦਿਨ ਦਾ ਪੈਸੇ ਲੈ ਲੈ, ਆ ਜਾ। ਬੋਲ, ਸਹੀ ਰੁਪਏ ਲਵਾ ਦੇ ਹੁਣ, ਮਗਰ ਮਗਰ ਫਿਰਦਾ ਐਵੇਂ। ਬੋਲ।
ਮੁੜ ਕੇ ਬੋਲਣਾ ਮਾਰੀ ਕੱਢਦੇ ਨੂੰ।
ਚੌਦਾਂ ਹਜ਼ਾਰ ਰੁਪਏ ਹਿੱਟ ਲਾ ਤਾ ਤੈਨੂੰ ਲਵਾਈ ਟੌਪ ਤੇ ਬੋਲ।
ਆ ਮੁੰਡਾ ਮਾਨ ਕਰਕੇ ਲੈ ਕੇ ਆਇਆ ਸਾਨੂੰ।
ਉਹ ਲੈ ਕੇ ਆ।
ਚੌਦਾਂ ਹਜ਼ਾਰ ਰੁਪਏ ਲਾਤਾ ਹੈ।
ਪੰਦਰਾਂ ਲੈ ਜਾ। ਪੰਦਰਾਂ ਦੀ ਕਹਿ ਦੇ।
ਚੌਦਾਂ ਦੀ, ਚੌਦਾਂ ਦੀ
ਪੰਦਰਾਂ ਦੀ।
ਚੌਦਾਂ ਦੀ। ਚੱਲ ਆ ਜਾ, ਛੱਡ ਪਰਾਂ, ਹੋ ਗਿਆ।
ਪੰਦਰਾਂ ਦੀ ਕਹਿ
ਨਾ ਚੌਦਾਂ। ਦੇਖ ਲੈ, ਪੁੱਛ ਲੈ ਜੀ। ਚੌਦਾਂ ਦੇ ਕਹਿੰਦਾ ਰੁਪਏ ਕਿੰਨੇ ਦਿੰਦੇ? ਔਰ ਇਹ ਇੱਕ ਮਿੰਟ, ਮੋੜੀ ਮੋੜੀ ਮੋੜੀ।
क्या करो।
ਉਹ यार ज्यादा कमती पड़ती है तो व्यापार लैंड में होते रहेंगे, ठीक है।
ਚੱਲ ਲਿਆ ਫੜਾ ਯਾਰ।
और दिखाई ना।
ਲੈ। ਲੈ ਲੈ ਫਿਰ ਨਹੀਂ।
ਆਏ ਹਾਏ, ਆ ਵਧੀਆ ਗੱਲ ਕੀਤੀ। ਤਾੜੀ ਮਾਰ, ਤਾੜੀ, ਤਾੜੀ ਮਾਰ ਦੇ। ਲੈ ਦੇ ਵੀ।
नहीं देने रखा।
ਕਹਿੰਦਾ ਤੇ ਮਿੱਠੀ ਦੇ ਲੈ, ਉਹ ਮਿੱਠੀ ਲੈ ਲਾ,
और फोन पे नंबर है क्या?
नहीं, फोन पे नंबर नहीं,
ਮਿੱਠੀ ਕਹਿੰਦਾ, ਮਿੱਠੀ ਲੈ ਲੈ,
इसकी पट्टी है ना तो प्यार प्यार से
फोन पे नंबर नहीं है।
ਮਿੱਠੀ ਦੇ ਦੇ।
की एक ही दो दे दे।
ਹੈ ਦਾੜੀ ਆਈ ਹੋਈ ਹੈ ਰਹਿਣ ਦੀ।
चढ़ दे दे।
उधर खोल दे यार।
थोड़ा दे बसी साथ में
रस्सी
छोटे वाली
थोड़ा उधर बांध देंगे।
जा तो गाड़ी में पास में खड़ा हो जा, गाड़ी गाड़ी गाड़ी।
ਹੋ ਗਿਆ ਸੌਦਾ ਬਈ
ਕਿੰਨੇ ਚੋਂ ਇੱਕ ਵਾਰ?
चलो बहुत सॉरी।
ਚੌਦਾਂ ਹਜ਼ਾਰ ਦਾ ਜੀ।
ਚੌਦਾਂ ਹਜ਼ਾਰ ਦਾ।
ਹਾਂਜੀ, ਇਹ ਰਾਜਸਥਾਨ ਜੀ, ਅਜਮੇਰ ਸ਼ਰੀਫ।
ਕਿਹੜੀ ਜਗ੍ਹਾ ਤੇ ਜਾਣੀ ਹੈ? ਰਾਜਸਥਾਨ, ਅਜਮੇਰ ਸ਼ਰੀਫ।
ਹਾਂ, ਛੱਤਾਂ ਦਾ ਰਹਿਣ ਵਾਲਾ ਹੈ।
ਸੱਤਾਂ ਦਰਿਆ ਤੇ, ਸੱਤਾਂ ਦਰਿਆ ਦੀ ਹਰ ਮੰਡੀ ਤੇ ਹੋਣੀ ਹੋਣਾ।
ਹਾਂਜੀ, ਹਰ ਮੰਡੀ।
हर मंडे आ रहे हैं।
ਅੱਜ ਕਿੰਨੇ ਨਗ ਲੈ ਕੇ ਆਣੇ ਆਪਾਂ?
यहाँ से पच्चीस तीस नंग हो जाता है, कभी पैंतीस हो जाता है।
ਠੀਕ, ਪੱਚੀ ਤੀਹ ਲੈ ਕੇ ਆਣੇ, ਕभी ਕਈ ਪੈਂਤੀ ਹੋ ਜਾਂਦੇ ਆ।
ਅੱਜ ਬਾਰਾਂ ਦੇ ਨਗ ਹੋ ਗਏ।
ਠੀਕ ਹੈ ਜੀ, ਅੱਜ ਬਾਰਾਂ ਤੇਰਾਂ ਸੌ ਤੇ ਆਪਣੇ ਹੋ ਚੁੱਕੇ ਆ।
ਹਾਂ, ਹੋ ਇਹ ਤੋਂ ਪਹਿਲਾਂ ਹੋ ਚੁੱਕੇ ਆ।
हाँ, शाम तक हो जाएंगे, शाम तक हो जाएंगे।
ਠੀਕ ਹੈ ਜੀ,
ਸ਼ਾਮ ਤੱਕ ਪੈਂਤੀ ਚਾਲੀ ਹੋਣ ਦੀ ਸੰਭਾਵਨਾ ਫੁੱਲ ਹੈ।
ਠੀਕ ਹੈ ਜੀ। ਲਓ ਵੀ ਦੋਸਤੋ, ਅੱਜ ਆਪਾਂ ਖੜੇ ਆ Maur Bakra Mandi ਤੇ, ਜੋ ਕਿ ਹਰ ਵੀਰਵਾਰ ਲੱਗਦੀ ਹੈ।
ਚਲੋ ਉਹ ਦੇਖੋ।
Maur Bakra Mandi, ਜ਼ਿਲ੍ਹਾ ਬਠਿੰਡਾ। ਤਰੀਕ ਹੈਗੀ ਹੈਗੀ ਅੱਜ ਪੱਚੀ ਨੌਵਾਂ ਮਹੀਨਾ ਦੋ ਹਜ਼ਾਰ।
ਠੀਕ ਹੈ ਜੀ।